ਇਸ ਵੇਲੇ ਦੀ ਵੱਡੀ ਖਬਰ ਪੰਜਾਬ ਦੀ ਸਿਆਸਤ ਨੂੰ ਹਿਲਾ ਕੇ ਰੱਖ ਦੇਣ ਵਾਲੀ ਹੈ। ਪੰਜਾਬ ਪੁਲਿਸ ਦੀ ਇੱਕ ਮਹਿਲਾ ਇੰਸਪੈਕਟਰ ਦੇ ਵੱਲੋਂ ਪੰਜਾਬ ਦੇ ਮੰਤਰੀ ਹਰਜੋਤ ਬੈਂਸ ਦੇ ਉੱਪਰ ਅਤੇ ਉਹਨਾਂ ਦੀ IPS ਪਤਨੀ ਜੋਤੀ ਯਾਦਵ ਬੈਂਸ ਦੇ ਉੱਪਰ ਗੰਭੀਰ ਇਲਜ਼ਾਮ ਲਗਾ ਦਿੱਤੇ ਨੇ। ਅਮਨਜੋਤ ਕੌਰ ਦੇ ਵੱਲੋਂ, ਜਿਹੜੀ ਕਿ ਪੰਜਾਬ ਪੁਲਿਸ ਦੇ ਵਿੱਚ ਇੰਸਪੈਕਟਰ ਹੈ, ਉਹਦੇ ਵੱਲੋਂ 6 ਪੇਜਾਂ ਤੋਂ ਜ਼ਿਆਦਾ, ਯਾਨੀ ਅੱਧੀ ਦਰਜਨ ਤੋਂ ਜ਼ਿਆਦਾ ਪੇਜਾਂ ਦੀ ਲਿਖੀ ਇੱਕ ਚਿੱਠੀ ਜਿਹੜੀ DGP ਨੂੰ ਲਿਖੀ ਗਈ ਹੈ, ਉਹਦੇ ਵਿੱਚ ਬਹੁਤ ਗੰਭੀਰ ਇਲਜ਼ਾਮ ਇਹ ਜੋੜੇ ਦੇ ਉੱਪਰ, ਮੰਤਰੀ ਅਤੇ IPS ਪਤਨੀ ਦੇ ਉੱਪਰ ਲਗਾਏ ਗਏ ਨੇ। ਹਾਲਾਂਕਿ ਸਾਡੇ ਵੱਲੋਂ ਮੰਤਰੀ ਅਤੇ ਉਹਨਾਂ ਦੀ ਪਤਨੀ IPS ਜੋਤੀ ਯਾਦਵ ਨੂੰ ਫੋਨ ਕਰਕੇ ਉਹਨਾਂ ਤੋਂ ਪੱਖ ਲੈਣ ਦੀ ਕੋਸ਼ਿਸ਼ ਕੀਤੀ ਗਈ, ਪਰ ਉਹਨਾਂ ਨੇ ਫੋਨ ਪਿਕ ਨਹੀਂ ਕੀਤਾ। ਅਤੇ ਹੁਣ ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਸੱਤਾ ਦੇ ਗਲਿਆਰਿਆਂ ਨੂੰ ਹਿਲਾ ਕੇ ਰੱਖ ਦੇਣ ਵਾਲੀ ਇੱਕ ਸ਼ਿਕਾਇਤ ਜਿਹੜੀ ਕਿ ਬੀਬੀ ਅਮਨਜੋਤ ਕੌਰ, ਜਿਹੜੇ ਕਿ ਮਹਿਲਾ ਇੰਸਪੈਕਟਰ ਨੇ, ਉਹਨਾਂ ਦੇ ਵੱਲੋਂ ਜਿਹੜੀ ਦਿੱਤੀ ਗਈ ਹੈ। ਸਾਈਬਰ ਕ੍ਰਾਈਮ 'ਚ ਸੇਵਾ ਨਿਭਾ ਰਹੀ ਇੰਸਪੈਕਟਰ ਅਮਨਜੋਤ ਕੌਰ ਨੇ 100 ਕਰੋੜ ਦੇ ਸਾਈਬਰ ਘੁਟਾਲੇ ਦਾ ਵੱਡਾ ਪਰਦਾਫਾਸ਼ ਕੀਤਾ, ਜਿਸ ਦਾ ਦਾਅਵਾ ਹੈ ਕਿ ਆਪ ਮੰਤਰੀ ਹਰਜੋਤ ਬੈਂਸ ਅਤੇ ਉਹਨਾਂ ਦੀ ਪਤਨੀ ਜੋਤੀ ਯਾਦਵ ਦੇ ਇਸ ਘਪਲੇ ਦੇ ਨਾਲ ਸਿੱਧੇ ਸੰਬੰਧ ਨੇ। ਇੰਸਪੈਕਟਰ ਅਨੁਸਾਰ ਮੋਹਾਲੀ ਦੇ ਇੱਕ ਬੇਸਮੈਂਟ ਦੇ ਵਿੱਚ ਚੱਲ ਰਿਹਾ ਇੱਕ ਫਰਜ਼ੀ ਕਾਲ ਸੈਂਟਰ ਵਿਦੇਸ਼ੀਆਂ ਤੋਂ 100 ਕਰੋੜ ਤੋਂ ਦੀ ਵੱਧ ਦੀ ਜਿਹੜੀ ਉਹ ਠੱਗੀ ਮਾਰ ਰਿਹਾ। ਉਸਨੇ FIR ਦਰਜ ਕਰਵਾਈ, ਮਾਲਕ ਜਿਹੜਾ ਵਿਜੇ ਰਾਜ ਕਪੂਰੀਆ ਨੂੰ ਗ੍ਰਿਫਤਾਰ ਕੀਤਾ ਅਤੇ ਇਸ ਵਿੱਚ ਸ਼ਾਮਲ ਕਈ ਹੋਰ ਲੋਕਾਂ ਨੂੰ ਗ੍ਰਿਫਤਾਰ ਕੀਤਾ। ਉਹਨੇ ਆਪਣੀ ਸ਼ਿਕਾਇਤ ਦੇ ਵਿੱਚ ਦਾਅਵਾ ਕੀਤਾ ਕਿ ਕਾਲ ਸੈਂਟਰ ਦੇ ਮਾਲਕ ਦੇ ਮੰਤਰੀ ਹਰਜੋਤ ਬੈਂਸ ਦੇ ਨਾਲ ਗੂੜ੍ਹੇ ਸਬੰਧ ਨੇ। ਦੋਵੇਂ ਨੰਗਲ ਦੇ ਰਹਿਣ ਵਾਲੇ ਆ ਅਤੇ ਬੈਂਸ ਦੇ ਕਥਿਤ ਤੌਰ ਤੇ ਕਹਿੰਦੇ ਕਿ ਉਸ ਤੋਂ ਵੱਡੇ ਪਾਰਟੀ ਫੰਡ ਲਏ ਹੋਏ ਨੇ ਮੰਤਰੀ ਬੈਂਸ ਨੇ ਉਸ ਕਾਲ ਸੈਂਟਰ ਦੇ ਮਾਲਕ ਤੋਂ। ਇਸ ਤੋਂ ਵੀ ਮਾੜੀ ਗੱਲ ਇਹ ਹੈ ਕਿ ਇਹ ਉਸਨੇ ਦੋਸ਼ ਕੀ ਲਾਇਆ ਕਿ ਬੈਂਸ ਦੀ ਪਤਨੀ ਐਸਪੀ ਜੋਤੀ ਯਾਦਵ ਜਾਂਚ ਦੇ ਵਿੱਚ ਰੁਕਾਵਟ ਪਾ ਰਹੀ ਹੈ ਅਤੇ ਬਦਮਾਸ਼ਾਂ ਨੂੰ ਬਚਾ ਰਹੀ ਹੈ। ਉਹ ਦਾਅਵਾ ਕਰਦੀ ਹੈ ਕਿ ਯਾਦਵ ਨੇ ਉਸ ਤੇ ਕੇਸ ਵਾਪਸ ਲੈਣ ਲਈ ਦਬਾਅ ਪਾਇਆ, ਯਾਨੀ ਕਿ ਇਹ ਜਿਹੜਾ ਕੇਸ ਇੰਸਪੈਕਟਰ ਅਮਨਜੋਤ ਕੌਰ ਦੇ ਵੱਲੋਂ ਜਿਹੜਾ ਕਾਲ ਸੈਂਟਰ ਦੇ ਮਾਲਕ ਦੇ ਉੱਪਰ ਪਾਇਆ ਸੀਗਾ, ਪਰਚਾ ਪਾਇਆ ਸੀਗਾ, ਉਸ ਨੂੰ ਵਾਪਸ ਲੈਣ ਦੇ ਲਈ ਜਿਹੜਾ ਦਬਾਅ ਪਾਇਆ ਜਾ ਰਿਹਾ ਸੀ ਮੰਤਰੀ ਬੈਂਸ ਦੀ ਪਤਨੀ ਦੇ ਵੱਲੋਂ, ਕਿਉਂਕਿ ਮੰਤਰੀ ਬੈਂਸ ਦੇ ਉਸ ਕਾਲ ਸੈਂਟਰ ਦੇ ਮਾਲਕ ਦੇ ਨਾਲ ਗੂੜ੍ਹੇ ਸਬੰਧ ਹੋਣ ਦਾ ਦਾਅਵਾ ਇੰਸਪੈਕਟਰ ਅਮਨਜੋਤ ਕੌਰ ਕਰ ਰਹੀ ਹੈ ਔਰ ਉਹਨੇ ਦਾਅਵਾ ਕੀਤਾ ਕਿ ਉਹ ਫੰਡ ਵੀ ਮੰਤਰੀ ਬੈਂਸ ਨੂੰ ਦਿੰਦੇ ਆ, ਜਿਹਦੇ ਕਰਕੇ ਮੰਤਰੀ ਬੈਂਸ ਵੀ ਉਹਨਾਂ ਨੂੰ ਬਚਾ ਰਹੇ ਨੇ ਤੇ ਉਹਨਾਂ ਦੀ ਪਤਨੀ IPS ਜੋਤੀ ਯਾਦਵ ਵੀ ਉਹਨਾਂ ਨੂੰ ਬਚਾ ਰਹੀ ਹੈ। ਇਲਜ਼ਾਮ ਇੱਥੇ ਨਹੀਂ ਰੁਕਦੇ। ਇੰਸਪੈਕਟਰ ਅਮਨਜੋਤ ਕੌਰ ਨੇ ਮੋਹਾਲੀ ਦੇ ਜੱਜ ਤੇ ਘਪਲੇਬਾਜ਼ਾਂ ਤੋਂ ਘਰ ਲੈਣ ਅਤੇ ਫਿਰ ਉਸ ਦੇ ਬਦਲੇ ਉਹਨਾਂ ਨੂੰ ਰਾਹਤ ਦੇਣ ਦਾ ਵੀ ਇਲਜ਼ਾਮ ਲਗਾਇਆ। ਉਸਨੇ ਆਪਣੀ ਸ਼ਿਕਾਇਤ ਵਿੱਚ ਜੱਜ ਦਾ ਨਾਮ ਅਤੇ ਮੋਹਾਲੀ ਦਾ ਘਰ ਦਾ ਨੰਬਰ ਵੀ ਜਿਹੜਾ ਉਹ ਦਿੱਤਾ ਹੈ। ਤਾਂ ਉੱਥੇ ਉਹ ਕਹਿੰਦੀ ਹੈ ਕਿ ਹੋਰ ਵੱਡਾ ਇੱਕ ਖੁਲਾਸਾ ਹੋਇਆ, ਜਿਹੜਾ ਕਿ ਬਹੁਤ ਹੀ ਜਿਹੜਾ ਸਨਸਨੀਖੇਜ ਖੁਲਾਸਾ ਹੈ। ਉਹਨੇ ਕਿਹਾ ਕਿ ਐਸਪੀ ਜੋਤੀ ਯਾਦਵ ਅਤੇ ਡੀਐਸਪੀ ਗੁਰਸ਼ੇਰ ਨੇ ਗੈਰ ਕਾਨੂੰਨੀ ਤੌਰ ਤੇ ਪ੍ਰੋਫੈਸਰ ਬਲਵਿੰਦਰ ਕੌਰ ਨਾਲ ਜੁੜੇ ਕਾਲ ਰਿਕਾਰਡਾਂ ਦੀ ਮੰਗ ਕੀਤੀ। ਪ੍ਰੋਫੈਸਰ ਬਲਜਿੰਦਰ ਕੌਰ ਉਹ ਨੇ ਜਿਹੜੇ 1158 ਅਸਿਸਟੈਂਟ ਪ੍ਰੋਫੈਸਰਾਂ ਦੇ ਵਿੱਚੋਂ ਇੱਕ ਸੀਗੇ ਅਤੇ ਉਹਨਾਂ ਨੇ ਮੰਤਰੀ ਹਰਜੋਤ ਬੈਂਸ ਦਾ ਨਾਮ ਲਿਖ ਕੇ ਖੁਦਕੁਸ਼ੀ ਕਰ ਲਈ ਸੀ ਅਤੇ ਉਸ ਮਹਿਲਾ ਪ੍ਰੋਫੈਸਰ ਜਿਹਨੇ ਖੁਦਕੁਸ਼ੀ ਕਰ ਲਈ ਸੀ ਮੰਤਰੀ ਦਾ ਨਾਮ ਲੈ ਕੇ, ਉਸ ਮਹਿਲਾ ਪ੍ਰੋਫੈਸਰ ਦੇ ਮੋਬਾਈਲ ਦੀ ਕਾਲ ਡਿਟੇਲ ਉਹਨੇ ਕਿਹਾ ਕਿ ਮੇਰੇ ਤੇ ਦਬਾਅ ਪਾ ਕੇ ਲਈ ਗਈ, ਕਿਉਂਕਿ ਉਹ ਸਾਈਬਰ ਕ੍ਰਾਈਮ ਦੇ ਵਿੱਚ ਤਾਇਨਾਤ ਸੀ। ਡੀਐਸਪੀ ਡੀ ਗੁਰਸ਼ੇਰ ਦੇ ਰਾਹੀਂ ਜੋਤੀ ਯਾਦਵ ਦੇ ਵੱਲੋਂ ਮਹਿਲਾ ਇੰਸਪੈਕਟਰ ਅਮਨਜੋਤ ਕੌਰ ਨੂੰ ਗਲਤ ਤਰੀਕੇ ਦੇ ਨਾਲ ਜਿਹੜੇ 1158 ਪ੍ਰੋਫੈਸਰ ਦੇ ਵਿੱਚੋਂ ਇੱਕ ਪ੍ਰੋਫੈਸਰ ਬਲਵਿੰਦਰ ਕੌਰ ਜਿਹੜੀ ਕਿ ਖੁਦਕੁਸ਼ੀ ਕਰ ਗਈ ਸੀ, ਉਹਦੇ ਮੋਬਾਈਲ ਦੀ ਗਲਤ ਤਰੀਕੇ ਦੇ ਨਾਲ ਜਿਹੜੀ ਉਹਨਾਂ ਨੇ ਡਿਟੇਲ ਵੀ ਕਢਾਈ। ਉਹਨਾਂ ਨੇ ਉਹਦਾ ਦੋਸ਼ ਹੈ ਕਿ ਅਜਿਹਾ ਉਸਦੇ ਮੰਤਰੀ ਪਤੀ ਨੂੰ ਬਚਾਉਣ ਦੇ ਲਈ ਉਸ ਮਹਿਲਾ IPS ਦੇ ਵੱਲੋਂ ਕੀਤਾ ਗਿਆ। ਤਾਂ ਬਹੁਤ ਵੱਡੇ ਇਲਜ਼ਾਮ ਜਿਹੜੇ ਇਸ ਚਿੱਠੀ ਦੇ ਵਿੱਚ ਲਗਾਏ ਗਏ ਆ। ਹੋਰ ਕੀ ਕੁਝ ਕਹਿੰਦੀ ਹੈ ਚਿੱਠੀ ਦੇ ਵਿੱਚ ਇੰਸਪੈਕਟਰ ਅਮਨਜੋਤ ਕੌਰ, ਉਹ ਵੀ ਤੁਹਾਨੂੰ ਦੱਸਦੇ ਆ। ਪਰ ਇਹ ਚਿੱਠੀ ਜਿਹੜੀ ਹੈ ਇਹ ਇੱਕ ਵਿਸਫੋਟਕ ਚਿੱਠੀ ਪੰਜਾਬ ਦੀ ਸਿਆਸਤ ਦੇ ਵਿੱਚ ਬਣ ਕੇ ਉੱਭਰੀ ਹੈ, ਕਿਉਂਕਿ ਬਹੁਤ ਗੰਭੀਰ ਇਲਜ਼ਾਮ ਜਿਹੜੇ ਆ ਇਹਦੇ ਵਿੱਚ ਲਗਾਏ ਗਏ ਨੇ। ਉਹਨਾਂ ਨੇ ਇਹ ਵੀ ਲਿਖਿਆ ਕਿ 26/10/2023 ਨੂੰ ਐਸਪੀ jyoti yadav ips ਨੇ ਡੀਐਸਪੀ ਡੀ ਗੁਰਸ਼ੇਰ ਸੰਧੂ ਰਾਹੀਂ ਮੈਨੂੰ ਦੋ ਮੋਬਾਈਲ ਨੰਬਰ ਜਿਹੜੇ ਕਿ ਦੇ ਵੇਰਵੇ ਪ੍ਰਾਪਤ ਕਰਨ ਲਈ ਮਜਬੂਰ ਕੀਤਾ ਤੇ ਜਦੋਂ ਮੈਂ ਬੇਨਤੀ ਪੱਤਰ ਮੰਗਿਆ, ਬੇਨਤੀ ਪੱਤਰ ਕੇ ਜਿਹੜਾ ਕਾਲ ਡਿਟੇਲ ਲੈਣੀ ਹੁੰਦੀ ਹੈ ਤਾਂ ਉਹ ਉਹਦੇ ਰਾਹੀਂ ਉਹ ਇਸ ਇੱਕ ਪ੍ਰੋਸੀਜਰ ਦੇ ਨਾਲ ਮਿਲਦੀ ਹੈ ਕਿ ਉਹ ਪੱਤਰ ਲਿਖਿਆ ਜਾਵੇ ਕਿ ਫਿਰ ਅਸੀਂ ਜਿਹੜਾ ਉਹ ਕਾਲ ਡਿਟੇਲ ਦੇਵਾਂਗੇ। ਕਹਿੰਦੇ ਕਿ ਮੈਂ ਉਹਨਾਂ ਤੋਂ ਪੱਤਰ ਮੰਗਿਆ ਤੇ ਉਹਨਾਂ ਨੇ ਇਨਕਾਰ ਕਰ ਦਿੱਤਾ ਤੇ ਮੈਨੂੰ ਜੋ ਵੀ ਕਿਹਾ ਉਹ ਕਰਨ ਲਈ ਮਜਬੂਰ ਕੀਤਾ। ਬਾਅਦ ਵਿੱਚ ਮੈਨੂੰ ਪਤਾ ਲੱਗਿਆ ਕਿ ਇਹ ਨੰਬਰ ਇੱਕ ਮਹਿਲਾ ਪ੍ਰੋਫੈਸਰ ਬਲਵਿੰਦਰ ਕੌਰ ਦੇ ਹਨ, ਜਿਸ ਨੇ ਰੋਪੜ ਵਿੱਚ ਮੰਤਰੀ ਹਰਜੋਤ ਬੈਂਸ ਦੇ ਨਾਂ ਤੇ ਖੁਦਕੁਸ਼ੀ ਕਰ ਲਈ ਸੀ। ਸ਼੍ਰੀਮਤੀ ਜੋਤੀ ਯਾਦਵ ਨੇ ਸਿਰਫ ਆਪਣੇ ਪਤੀ ਹਰਜੋਤ ਬੈਂਸ ਨੂੰ ਬਚਾਉਣ ਲਈ ਇਹ ਗਲਤ ਹਰਕਤ ਕੀਤੀ। ਨਾਲ ਹੀ ਉਹਨੇ ਚਿੱਠੀ ਦੇ ਵਿੱਚ ਲਿਖਿਆ ਕਿ ਸਰ, ਮੈਂ ਪਿਛਲੇ 3 ਸਾਲਾਂ ਤੋਂ ਰਿਹਾਇਸ਼ੀ ਖੇਤਰ ਵਿੱਚ ਬਿਨਾਂ ਕਿਸੇ ਇਜਾਜ਼ਤ ਦੇ, ਬਿਨਾਂ ਕੋਈ ਆਮਦਨ ਟੈਕਸ ਅਦਾ ਕੀਤੇ 100 ਕਰੋੜ ਤੋਂ ਵੱਧ ਦੇ ਘੁਟਾਲੇ ਦਾ ਵਿਸਲ ਬਲੋਅਰ ਹਾਂ। ਸ਼੍ਰੀਮਤੀ ਪਲਕਦੇਵ ਦੇ ਖਿਲਾਫ ਸਾਰੇ ਢੁਕਵੇਂ ਸਬੂਤ ਹੋਣ ਦੇ ਬਾਵਜੂਦ ਮੋਹਾਲੀ ਦੀ ਸਥਾਨਕ ਪੁਲਿਸ ਉਸ ਨੂੰ ਉਪਰੋਕਤ FIR ਵਿੱਚ ਨਾਮਜ਼ਦ ਨਹੀਂ ਕਰ ਰਹੀ, ਕਿਉਂਕਿ ਉਹ ਹਾਈ ਕੋਰਟ ਦੀ ਵਕੀਲ ਹੋਣ ਦੇ ਨਾਤੇ ਆਪਣੇ ਪ੍ਰਭਾਵ ਦੀ ਵਰਤੋਂ ਕਰ ਰਹੀ ਹੈ ਅਤੇ ਇਸ ਲਈ ਪੁਲਿਸ ਅਧਿਕਾਰੀਆਂ ਵੱਲੋਂ ਉਸ ਨੂੰ ਕਲੀਨ ਚਿੱਟ ਦੇ ਕੇ ਬਚਾਇਆ ਜਾ ਰਿਹਾ। ਉਪਰੋਕਤ FIR ਜਨਾਬ ਉੱਪਰਲੀ ਲੌਬੀ ਐਸਪੀ ਜੋਤੀ ਯਾਦਵ ਅਤੇ ਉਹਨਾਂ ਦੇ ਪਤੀ ਹਰਜੋਤ ਬੈਂਸ ਮੈਨੂੰ ਝੂਠੇ ਕੇਸ ਵਿੱਚ ਫਸਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਜੇਕਰ ਮੈਂ ਉਹਨਾਂ ਦੇ ਖਿਲਾਫ ਮੂੰਹ ਖੋਲਦੀ ਹਾਂ ਤਾਂ, ਉਹਨਾਂ ਨੇ ਕਿਹਾ ਕਿ ਜੇ ਮੈਂ ਉਹਨਾਂ ਦੇ ਖਿਲਾਫ ਮੂੰਹ ਖੋਲਦੀ ਹਾਂ ਤਾਂ ਮੈਨੂੰ ਮੇਰੇ ਤੇ ਝੂਠੇ ਕੇਸਾਂ ਦੇ ਵਿੱਚ ਫਸਾਉਣ ਦੇ ਜਿਹੜੇ ਉਹ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ।
ਤਾਂ ਉਹਨਾਂ ਨੇ ਕਿਹਾ ਕਿ ਸਰ, ਮੈਂ ਤੁਹਾਨੂੰ ਨਿਮਰਤਾ ਸਹਿਤ ਬੇਨਤੀ ਕਰਦੀ ਹਾਂ ਕਿ ਕਿਰਪਾ ਕਰਕੇ ਇਸ ਕੇਸ ਨੂੰ BOI ਜਾਂ ਸਟੇਟ ਸਾਈਬਰ ਸੈੱਲ ਨੂੰ ਟ੍ਰਾਂਸਫਰ ਕਰੋ, ਤਾਂ ਜੋ ਬਿਨਾਂ ਕਿਸੇ ਸਿਆਸੀ ਅਤੇ ਸਥਾਨਕ ਪੁਲਿਸ ਦੇ ਪ੍ਰਭਾਵ ਦੇ ਪੂਰੀ ਤਰ੍ਹਾਂ ਜਾਂਚ ਜਿਹੜੀ ਆ ਉਹ ਸਹੀ ਢੰਗ ਦੇ ਨਾਲ ਹੋ ਸਕੇ। ਤਾਂ ਇਹ ਬਹੁਤ ਵੱਡੀ ਚਿੱਠੀ ਜਿਹੜੀ ਨਿਕਲ ਕੇ ਸਾਹਮਣੇ ਆਈ ਹੈ ਇੱਕ ਮਹਿਲਾ ਪੁਲਿਸ ਇੰਸਪੈਕਟਰ ਦੇ ਵੱਲੋਂ ਪੰਜਾਬ ਦੇ ਮੰਤਰੀ ਅਤੇ ਉਹਨਾਂ ਦੀ IPS ਪਤਨੀ ਦੇ ਉੱਪਰ ਲਗਾਏ ਗਏ ਇਹ ਗੰਭੀਰ ਇਲਜ਼ਾਮ ਨੇ। ਉਹਨਾਂ ਨੇ ਨਿਰਪੱਖ ਜਾਂਚ ਦੀ ਮੰਗ ਕੀਤੀ ਹੈ ਅਤੇ ਮਾਮਲਾ 100 ਕਰੋੜੀ ਹੈ ਔਰ ਅਸੀਂ ਇਸ ਮਸਲੇ ਦੇ ਵਿੱਚ ਮੰਤਰੀ ਹਰਜੋਤ ਬੈਂਸ ਅਤੇ ਉਹਨਾਂ ਦੀ IPS ਪਤਨੀ ਜੋਤੀ ਯਾਦਵ ਬੈਂਸ ਨੂੰ ਫੋਨ ਕਰਕੇ ਉਹਨਾਂ ਦਾ ਪੱਖ ਲੈਣ ਦੀ ਕੋਸ਼ਿਸ਼ ਕੀਤੀ ਸੀ, ਪਰ ਉਹਨਾਂ ਦੇ ਵੱਲੋਂ ਆਪਣਾ ਪੱਖ ਨਹੀਂ ਦਿੱਤਾ ਗਿਆ। ਉਹਨਾਂ ਨੇ ਫੋਨ ਜਿਹੜਾ ਸਾਡਾ ਪਿਕ ਨਹੀਂ ਕੀਤਾ, ਜਿਸ ਦੇ ਕਰਕੇ ਉਹਨਾਂ ਦੇ ਜਿਹੜਾ ਉਹ ਵਰਸ਼ਨ ਨਹੀਂ ਲਾਇਆ ਜਾ ਸਕਦਾ। ਹਾਲਾਂਕਿ ਜਦੋਂ ਵੀ ਸਾਨੂੰ ਉਹ ਸੰਪਰਕ ਕਰਕੇ ਸਾਨੂੰ ਆਪਣਾ ਵਰਸ਼ਨ ਦੇਣਗੇ ਤਾਂ ਅਸੀਂ ਉਹਨਾਂ ਦਾ ਵਰਸ਼ਨ ਵੀ ਜਿਹੜਾ ਉਹ ਜ਼ਰੂਰ ਇੱਥੇ ਦਿਖਾਵਾਂਗੇ। ਪਰ ਬਹੁਤ ਗੰਭੀਰ ਇਲਜ਼ਾਮ ਇੰਸਪੈਕਟਰ amanjot kaur ਦੇ ਵੱਲੋਂ ਲਗਾ ਦਿੱਤੇ ਗਏ ਨੇ ਮਹਿਲਾ IPS ਅਧਿਕਾਰੀ ਦੇ ਉੱਪਰ ਅਤੇ ਉਹਨਾਂ ਦੇ ਪਤੀ ਮੰਤਰੀ ਹਰਜੋਤ ਬੈਂਸ ਦੇ ਉੱਪਰ। ਤਾਂ ਦੱਸ ਦਈਏ ਕਿ ਬਹੁਤ ਗੰਭੀਰ ਇਲਜ਼ਾਮ ਜਿਹੜੇ ਲੱਗੇ ਆ, ਇਹਦੇ ਵਿੱਚ ਨਿਰਪੱਖ ਜਾਂਚ ਦੀ ਜਿਹੜੀ ਆ ਉਹ ਮੰਗ ਕੀਤੀ ਜਾ ਰਹੀ ਹੈ। ਹੁਣ ਮਸਲਾ ਜਿਹੜਾ ਸਿਆਸੀ ਰੰਗ ਵੀ ਫੜਦਾ ਨਜ਼ਰ ਆ ਰਿਹਾ ਹੈ। ਸੁਖਪਾਲ ਸਿੰਘ ਖਹਿਰਾ ਹੋਰਾਂ ਦੇ ਵੱਲੋਂ ਵੀ ਇਸ ਦੇ ਵਿੱਚ ਬਹੁਤ ਵੱਡਾ ਇੱਕ ਟਵੀਟ ਲਿਖ ਦਿੱਤਾ ਗਿਆ ਔਰ ਉਹਨਾਂ ਨੇ ਵੀ ਨਿਰਪੱਖ ਤੌਰ ਤੇ ਜਾਂਚ ਦੀ ਜਿਹੜੀ ਆ ਉਹ ਮੰਗ ਕੀਤੀ ਹੈ। ਉਧਰ ਪ੍ਰਸਿੱਧ RTI activist ਮਾਨਿਕ ਗੋਇਲ ਹੋਰਾਂ ਦੇ ਵੱਲੋਂ ਵੀ ਇਸ ਮਸਲੇ ਨੂੰ ਵੱਡੇ ਪੱਧਰ ਤੇ ਉਭਾਰਿਆ ਗਿਆ ਹੈ। ਤਾਂ ਹੁਣ ਦੇਖਦੇ ਹਾਂ ਕਿ ਮੰਤਰੀ ਦੀਆਂ ਮੁਸ਼ਕਲਾਂ ਜਿਹੜੀਆਂ ਕਿਸ ਕਦਰ ਵੱਧ ਰਹੀਆਂ ਨੇ, ਕਿ ਇਸ ਮਸਲੇ ਦੇ ਵਿੱਚ ਕੋਈ ਜਿਹੜੀ ਹੈਗੀ ਹੈ ਇੱਕ ਨਿਰਪੱਖ ਜਾਂਚ ਕਰਵਾਈ ਜਾਏਗੀ, ਕਿਤੇ ਮਹਿਲਾ ਪੁਲਿਸ ਇੰਸਪੈਕਟਰ ਦਾ ਕੋਈ ਨੁਕਸਾਨ ਤਾਂ ਨਹੀਂ ਕੀਤਾ ਜਾਏਗਾ। ਇਸ ਤੇ ਜਿਹੜੀ ਸਾਡੀ ਨਜ਼ਰ ਜਿਹੜੀ ਆ ਬਣੀ ਰਹੇਗੀ। ਇੱਕ ਇੱਕ ਅਪਡੇਟ ਜਿਹੜੀ ਇਸ ਖਬਰ ਦੇ ਨਾਲ ਜਿਹੜੀ ਜੁੜੀ ਹੋਈ ਤੁਹਾਨੂੰ ਦਿੰਦੇ ਰਹਾਂਗੇ। ਪਰ ਬਹੁਤ ਵੱਡੇ ਗੰਭੀਰ ਇਲਜ਼ਾਮ ਮੰਤਰੀ ਹਰਜੋਤ ਬੈਂਸ ਅਤੇ ਉਹਨਾਂ ਦੀ IPS ਪਤਨੀ ਦੇ ਉੱਪਰ ਲੱਗ ਗਏ ਨੇ। ਹੁਣ ਦੇਖਦੇ ਹਾਂ ਕਿ ਮੁੱਖ ਮੰਤਰੀ ਜਿਹੜੇ ਇਸ ਦੇ ਉੱਪਰ ਕੀ ਬੋਲਦੇ ਨੇ। ਹੋਰ ਵੱਡੀਆਂ ਅਪਡੇਟਸ ਦੇ ਲਈ ਜੁੜੇ ਰਹੋ Rozana Lok Naad TV ਦੇ ਨਾਲ।